ਦੱਸੀ ਕਿ ਦੇਸ਼ ਭਰ ਦੇ ਵਿੱਚ ਵੱਧ ਰਹੇ ਕਰੋਨਾ ਦੇ ਮਾਮਲਿਆਂ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਗੰਭੀਰਤਾ ਦਿਖਾ ਰਹੀ ਹੈ, ਉੱਥੇ ਹੀ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਸਿਹਤ ਵਿਭਾਗ ਪੂਰੀ ਤਰੀਕੇ ਦੇ ਨਾਲ ਮੁਸਤੈਦ ਦੇਖਣ ਨੂੰ ਮਿਲ ਰਿਹਾ ਹੈ। ਭਾਵੇਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕਰੋਨਾ ਵਾਇਰਸ ਦਾ ਕੋਈ ਵੀ ਕੇਸ ਜਿਹੜਾ ਸਾਹਮਣੇ ਨਹੀਂ ਆਇਆ ਹੈ, ਪਰ ਫਿਰ ਵੀ ਸਿਹਤ ਵਿਭਾਗ ਦੇ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕਰ ਲਏ ਗਏ ਨੇ। ਉਧਰ ਸਿਹਤ ਮੰਤਰੀ ਦੱਸਦੇ ਕਿ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਕਰੋਨਾ ਦੇ ਵੱਧ ਰਹੇ ਮਾਮਲੇ ਨੂੰ ਲੈ ਕੇ ਰਾਜ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਸਾਵਧਾਨੀਆਂ ਵਰਤਣ ਦੀ ਲੋੜ ਤੋਂ ਜਿਹੜਾ ਹੈ ਜ਼ੋਰ ਦਿੱਤਾ। ਉਹਨਾਂ ਕਿਹਾ ਕਿ ਸਿਹਤ ਵਿਭਾਗ ਪੰਜਾਬ ਵੱਲੋਂ ਕਰੋਨਾ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਉਹਨਾਂ ਕਿਹਾ ਕਿ ਪੰਜਾਬ ਭਰ ਵਿੱਚੋਂ ਜੋ ਕੇਸ ਸਾਹਮਣੇ ਆ ਰਹੇ ਨੇ ਉਹ ਵੀ ਦੇਸ਼ ਦੇ ਕਈ ਹਿੱਸੇ ਕੇਰਲ, ਕਰਨਾਟਕ, ਮਹਾਰਾਸ਼ਟਰ, ਦਿੱਲੀ, ਯੂਪੀ ਅਤੇ ਆਸ-ਪਾਸ ਗੁੜਗਾਉਂ ਆਦਿ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲ ਰਹੇ ਨੇ ਤੇ ਪੰਜਾਬ ਦੇ ਵਿੱਚ ਅਜਿਹੇ ਕੇਸ ਆਪਣੀ ਦੱਸਦੀਏ ਕਿ ਕੰਟੈਕਟ ਦੇ ਵਿੱਚ ਹੀ ਨਹੀਂ ਨਿਕਲੇ। ਦੱਸਦੀਏ ਕਿ ਜਿਨ੍ਹਾਂ ਨੂੰ ਸਿਹਤ ਵਿਭਾਗ ਦੇ ਵੱਲੋਂ ਫਾਈਂਡ ਆਊਟ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਕੁਆਰੰਟਾਈਨ ਕੀਤਾ ਜਾ ਰਿਹਾ ਹੈ। ਉਹਨੇ ਕਿਹਾ ਕਿ ਕਿਸੇ ਕਰੋਨਾ ਨੂੰ ਲੈ ਕੇ ਕਿਸੇ ਪ੍ਰਕਾਰ ਦੀ ਭੈਭੀਤ ਹੋਣ ਦੀ ਜਿਹੜੀ ਉਹ ਲੋੜ ਨਹੀਂ ਹੈ, ਕਿਉਂਕਿ ਸਿਹਤ ਵਿਭਾਗ ਦੇ ਵੱਲੋਂ ਕਰੋਨਾ ਨੂੰ ਲੈ ਕੇ ਪੁਖਤਾ ਪ੍ਰਬੰਧ ਕਰ ਲਏ ਗਏ ਨੇ। ਪਰੰਤੂ ਫਿਰ ਵੀ ਦੱਸਦੇ ਕਿ ਗਰਭਵਤੀ ਔਰਤਾਂ, ਬਜ਼ੁਰਗ, ਡਾਇਲਿਸਿਸ ਆਦਿ ਤੋਂ ਪ੍ਰਭਾਵਿਤ ਲੋਕਾਂ ਨੂੰ ਖਾਸ ਧਿਆਨ ਰੱਖਣ ਦੀ ਲੋੜ ਹੈ ਤੇ ਉੱਥੇ ਉਹ ਭੀੜ ਵਾਲੀਆਂ ਥਾਵਾਂ ਤੇ ਜਾਣ ਤੋਂ ਗੁਰੇਜ਼ ਕਰਨ ਤੇ ਜਿਸ ਨੂੰ ਵੀ ਖਾਂਸੀ, ਜ਼ੁਕਾਮ, ਬੁਖਾਰ ਦੀ ਸ਼ਿਕਾਇਤ ਹੈ ਉਹ ਆਪਣੇ ਟੈਸਟ ਕਰਵਾਉਣ।
ਦੇਖੋ, ਕੋਵਿਡ ਨੂੰ ਲੈ ਕੇ ਮੈਂ ਬਾਰ-ਬਾਰ ਕਹਿੰਦਾ ਕਿ ਅਸੀਂ ਬਹੁਤ ਜ਼ਿਆਦਾ ਸਾਵਧਾਨੀ ਸਰਕਾਰ ਵਰਤ ਰਹੀ ਆ। ਆਪਾਂ ਸਾਵਧਾਨੀਆਂ ਸਾਰੀਆਂ ਵਰਤੀਏ, ਪੈਨਿਕ ਕਰਨ ਦੀ ਕੋਈ ਵੀ ਕਿਸੇ ਕਿਸਮ ਦੀ ਆਪਾਂ ਅਫਵਾਹਾਂ 'ਤੇ ਯਕੀਨ ਨਾ ਕਰੀਏ। ਪੰਜਾਬ ਦੇ ਹਾਲਾਤ ਬਹੁਤ ਅੱਛੇ ਆ, ਪਹਿਲਾਂ ਵੀ ਵੈਸੇ ਪੰਜਾਬ 'ਚ ਲੇਟ ਆਉਂਦਾ, ਲੇਕਿਨ ਪਿੱਛੇ ਜੇ ਕੇਸ ਜਿਵੇਂ ਕੇਰਲ ਦੇ ਵਿੱਚ ਔਰ ਉਧਰ ਆਪਣੇ ਕਰਨਾਟਕਾ 'ਚ, ਮਹਾਰਾਸ਼ਟਰ 'ਚ, ਈਵਨ ਦਿੱਲੀ ਦੇ ਵਿੱਚ ਜਾਂ ਆਸੇ-ਪਾਸੇ ਗੁੜਗਾਉਂ 'ਚ ਵਧੇ ਆ। ਆਪਣੇ ਜਿਹੜੇ ਆਏ ਵੀ ਆ ਕੇਸਸ, ਉਹ ਇੱਕ ਤਾਂ ਕੇਰਲ ਤੋਂ ਆਇਆ ਸੀ ਜੀ, ਬਾਕੀ ਜਿਹੜੇ ਮੇਨ ਹੈਗੇ ਆ ਉਹ ਯੂਪੀ ਤੋਂ, ਜਿਹੜੇ ਆਪਣੇ ਰਿਸ਼ਤੇਦਾਰਾਂ ਨੂੰ ਵਿਜ਼ਿਟ ਕਰਨ ਆਏ ਸੀ ਤੇ ਉਹਨਾਂ ਦੇ ਜਿਹੜੇ ਕੰਟੈਕਟ ਟ੍ਰੇਸਿੰਗ ਕਰ ਰਹੇ ਆ, ਉਹਨਾਂ ਦੇ ਵਿੱਚੋਂ ਪੋਜ਼ੀਟਿਵ ਆਇਆ। ਜਿਹੜੇ ਕੰਟੈਕਟ ਟ੍ਰੇਸਿੰਗ ਦੇ ਵਿੱਚੋਂ ਅਸੀਂ ਉਹਨਾਂ ਨੂੰ ਹੋਮ ਕੁਆਰੰਟਾਈਨ ਕਰ ਰਹੇ ਹਾਂ। ਇਹ ਕੋਈ ਨਵਾਂ ਵੇਰੀਐਂਟ ਨਹੀਂ ਹੈ, ਮਤਲਬ ਅਜੇ ਇਹਨੂੰ ਕਿਸੇ ਨੇ ਵੀ, ਨਾ ਤਾਂ WHO ਨੇ ਨਾ ਸਾਡੀ ਗਵਰਨਮੈਂਟ ਆਫ ਇੰਡੀਆ ਨੇ ਉਹਨੂੰ ਵੇਰੀਐਂਟ ਆਫ ਇੰਟਰਸਟ ਕਹਿੰਦੇ ਆ ਉਹਨੂੰ, ਉਹ ਨਹੀਂ ਕੀਤਾ। ਆਬਜ਼ਰਵੇਸ਼ਨ ਅਸੀਂ ਰੱਖ ਰਹੇ ਹਾਂ ਤੇ ਪੈਨਿਕ ਕਰਨ ਦੀ ਲੋੜ ਨਹੀਂ ਹੈ। ਜਿਹੜੀ ਪ੍ਰੀਕਾਸ਼ਨ ਦੀ ਲੋੜ ਹੈ ਉਹ ਹੈਗਾ ਜਿਹੜੇ ਪ੍ਰੈਗਨੈਂਟ ਲੇਡੀਜ਼ ਹੈ, ਬਹੁਤ ਜ਼ਿਆਦਾ ਬਜ਼ੁਰਗ ਹੈ, ਜਿਨ੍ਹਾਂ ਦਾ ਡਾਇਲਸਿਸ ਹੋ ਰਿਹਾ, ਕੋਈ ਕੈਂਸਰ ਦਾ ਪੇਸ਼ੈਂਟ ਹੈ, ਕੋਈ ਅਨਕੰਟਰੋਲਡ ਬਲੱਡ ਪ੍ਰੈਸ਼ਰ, ਸ਼ੂਗਰ ਜਾਂ ਕੋਈ ਸਟੀਰੋਇਡ ਦੀ ਦਵਾਈ ਲੈਂਦਾ ਔਰਗਨ ਟਰਾਂਸਪਲਾਂਟ ਲਈ ਜਾਂ ਕਿਸੇ ਹੋਰ ਵਜ੍ਹਾ ਦੇ ਨਾਲ, ਅਸਥਮਾ ਵਾਸਤੇ ਜਿਹੜੇ ਮਤਲਬ ਟਿਊਬਰਕਲੋਸਿਸ ਦੇ ਪੇਸ਼ੈਂਟ।
ਹਾਂਜੀ, ਜਿਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪਹਿਲੇ ਵੀ ਕੋਵਿਡ ਦੀਆਂ ਜਿਹੜੀਆਂ ਦੋ ਵੇਵਸ ਆਪਣੇ ਜਿਹੜੀਆਂ ਹੈਗੀਆਂ ਸਾਰੀ ਦੁਨੀਆ 'ਚ ਹੀ ਆ ਚੁੱਕੀਆਂ, ਇੰਡੀਆ ਪੰਜਾਬ 'ਚ ਨਹੀਂ। ਸੋ ਇਸ ਕਰਕੇ ਜਦੋਂ ਥੋੜ੍ਹਾ ਜਿਹਾ ਇਹ ਸਾਡੇ ਥੋੜ੍ਹੇ ਕੇਸਿਸ ਹੋਰ ਕੰਟਰੀਜ਼ 'ਚ ਆਉਣੇ ਸ਼ੁਰੂ ਹੋਏ ਤਾਂ ਅਸੀਂ ਵੀ ਜਿਹੜੀਆਂ ਸਾਰੀਆਂ ਸਾਵਧਾਨੀਆਂ ਉਹ ਜਿਹੜੀਆਂ ਹੈਗੀਆਂ ਲੋਕਾਂ ਨੂੰ ਉਹਦੇ ਬਾਰੇ ਦੱਸਣਾ ਸ਼ੁਰੂ ਕਰਤਾ।
ਕਿ ਪਬਲਿਕ ਦੇ ਵਿੱਚ ਨਾ ਜਾਓ, ਬਿਨਾਂ ਲੋੜ ਤੋਂ ਬਾਜ਼ਾਰ ਨਾ ਫਿਰੋ, ਬਾਹਰ ਨਾ ਫਿਰੋ। ਅਗਰ ਖੰਘ ਜ਼ੁਕਾਮ ਹੈ ਤਾਂ ਆਪਣੀ ਟੈਸਟਿੰਗ ਕਰਵਾਓ। ਬਾਕੀ ਸਾਡੇ ਕੋਲ ਜਿਹੜੇ ਸਾਡੇ ਹੋਸਪਿਟਲਸ ਆ, ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਪ੍ਰਬੰਧ ਹੈਗਾ। ਅਗਰ ਕੇਸਿਸ ਆਉਂਦੇ ਆ ਸਾਡੇ ਕੋਲ, ਸਾਡੇ ਕੋਲ ਆਈਸੋਲੇਸ਼ਨ ਵਾਰਡਸ ਬਣੇ ਹੋਏ ਆ। ਸਾਡੇ ਕੋਲ ਦੋ ਆਕਸੀਜਨ ਪਲਾਂਟ ਹੈਗੇ ਜ਼ਿਲ੍ਹੇ 'ਚ ਵੱਡੇ, ਜਿਹੜੇ ਕਿ ਆਕਸੀਜਨ ਜਿੱਥੇ ਕਿ ਪ੍ਰੋਡਿਊਸ ਹੁੰਦੀ ਹੈ, PSC plant ਕਹਿੰਦੇ ਆ ਉਹਨੂੰ ਅਸੀਂ। ਤੇ ਪੂਰੇ ਸਾਡੇ ਕੋਲ ਆਲਮੋਸਟ ਸਾਰੇ ਜ਼ਿਲ੍ਹੇ 'ਚ 500 ਤੋਂ ਉੱਪਰ ਆਕਸੀਜਨ ਦੇ ਸਿਲੰਡਰਸ ਹੈਗੇ, ਵੱਡੇ ਛੋਟੇ ਮਿਲਾ ਕੇ, ਔਰ ਸਾਰੀਆਂ ਸਾਡੇ ਕੋਲ ਜਿਹੜੀਆਂ ਲੋੜੀਂਦੀਆਂ ਦਵਾਈਆਂ ਉਹ ਵੀ ਮੌਜੂਦ ਹੈਗੀਆਂ ਤੇ ਸਾਡੀ ਹਰ ਪੱਖੋਂ ਤਿਆਰੀ ਹੈ ਜੇ ਕੇਸਿਸ ਆਉਂਦੇ ਹੈਗੇ ਆ।
ਫਿਲਹਾਲ ਜ਼ਿਲ੍ਹੇ 'ਚ ਕੋਈ ਕੇਸ ਆਇਆ ਅੱਜ ਤੱਕ?
ਨਹੀਂ ਜੀ, ਸਾਡੇ ਅਰਾਊਂਡ 500 ਦੀ ਜਿਹੜੀ ਟੈਸਟਿੰਗ ਹੈ ਹੁਣ ਤੱਕ ਹੋ ਚੁੱਕੀ ਹੈ, ਬਟ ਹਜੇ ਉਹਦੇ 'ਚ ਕੋਈ ਵੀ ਜਿਹੜਾ ਪੋਜ਼ੀਟਿਵ ਕੇਸ ਹੈ ਨਹੀਂ ਆਇਆ।
ਸਾਵਧਾਨੀਆਂ ਕੀ ਕੀ ਵਰਤਣੀ ਚਾਹੀਦੀ?
ਸਾਵਧਾਨੀ ਇਹਦੇ ਵਿੱਚ ਇਹ ਹੈ ਜੀ, ਆਪਾਂ ਨੂੰ ਜਿਵੇਂ ਬਾਹਰ ਜਾਂਦੇ ਹਾਂ, ਘਰ ਆਉਂਦੇ ਹਾਂ, ਬਾਰ-ਬਾਰ ਆਪਣੇ ਹੈਂਡਸ ਵਾਸ਼ ਕਰਨੇ ਹੈ। ਜਿਹੜਾ ਜੇ ਕਿਸੇ ਨੂੰ ਖਾਂਸੀ ਜ਼ੁਕਾਮ ਹੈ, ਥੋੜ੍ਹਾ ਜਿਹਾ ਉਸ ਤੋਂ ਦੂਰੀ ਬਣਾ ਕੇ ਰੱਖੋ ਔਰ ਮਾਸਕ ਯੂਜ਼ ਕਰ ਲਓ। ਜਿਹੜੇ ਆਪਣੇ ਇਮਿਊਨੋ ਕੰਪਰੋਮਾਈਜ਼ ਹੁੰਦੇ, ਜਿਸ ਤਰ੍ਹਾਂ ਬਜ਼ੁਰਗ ਹੁੰਦੇ ਆ ਜਾਂ ਛੋਟੇ ਬੱਚੇ ਹੁੰਦੇ ਆ ਜਾਂ ਕੈਂਸਰ ਦੇ ਪੇਸ਼ੈਂਟ ਹੁੰਦੇ ਆ, TB ਦੇ ਪੇਸ਼ੈਂਟ ਹੁੰਦੇ ਆ, ਜਿਨ੍ਹਾਂ ਦੀ ਕਿ ਇਮਿਊਨਿਟੀ ਆਪਣੀ ਨਹੀਂ ਹੁੰਦੀ, ਉਹਨਾਂ ਨੂੰ ਅਸੀਂ ਐਡਵਾਈਸ ਕਰਾਂਗੇ ਕਿ ਮਾਸਕ ਪਾ ਕੇ ਰੱਖੋ ਤੇ ਪਬਲਿਕ 'ਚ ਅਵੋਇਡ ਕਰੋ ਜਾਣਾ।
ਲੋਕ ਅਫਵਾਹ ਵਗੈਰਾ ਫੈਲਾਉਂਦੇ ਆ, ਉਹਨਾਂ ਨੂੰ ਕੀ ਅਫਵਾਹ ਕਰਦੇ?
ਆਪਾਂ ਨੂੰ ਅਫਵਾਹ 'ਤੇ ਯਕੀਨ ਨਹੀਂ ਕਰਨਾ ਚਾਹੀਦਾ। ਅਸੀਂ ਸਿਰਫ ਸਾਵਧਾਨੀ ਵਰਤਣੀ ਹੈ ਤੇ ਸੁਚੇਤ ਰਹਿਣਾ ਹੈ, ਕਿਉਂਕਿ ਇਸ ਟਾਈਮ ਸਾਡੇ ਜ਼ਿਲ੍ਹੇ 'ਚ ਕੋਈ ਕੇਸ ਨਹੀਂ ਹੈ, ਬਟ ਸਾਵਧਾਨੀ ਅਸੀਂ ਹਰ ਜਗ੍ਹਾ ਵਰਤਣੀ ਹੈ। ਅਫਵਾਹ ਕੋਈ ਕਹਿੰਦਾ ਹੈਗਾ ਤਾਂ ਉਹਦੇ 'ਤੇ ਨਹੀਂ ਯਕੀਨ ਕਰਨਾ ਚਾਹੀਦਾ ਜਦ ਤੱਕ ਕਿ ਉਹਨੂੰ ਅਸੀਂ ਨਹੀਂ ਉਹਨੂੰ ਜਿਹੜਾ ਜਸਟੀਫਾਈ ਕਰਦੇ ਕਿ ਇੱਦਾਂ ਦਾ ਕੁਛ ਹੈਗਾ।
ਅਫਵਾਹ ਵਗੈਰਾ ਫੈਲਾਉਂਦੇ ਆ, ਉਹਨਾਂ ਨੂੰ ਕੀ ਅਫਵਾਹ ਕਰਦੇ?
ਆਪਾਂ ਨੂੰ ਅਫਵਾਹ 'ਤੇ ਯਕੀਨ ਨਹੀਂ ਕਰਨਾ ਚਾਹੀਦਾ। ਅਸੀਂ ਸਿਰਫ ਸਾਵਧਾਨੀ ਵਰਤਣੀ ਹੈ ਤੇ ਸੁਚੇਤ ਰਹਿਣਾ ਹੈ, ਕਿਉਂਕਿ ਇਸ ਟਾਈਮ ਸਾਡੇ ਜ਼ਿਲ੍ਹੇ 'ਚ ਕੋਈ ਕੇਸ ਨਹੀਂ ਹੈ, ਬਟ ਸਾਵਧਾਨੀ ਅਸੀਂ ਹਰ ਜਗ੍ਹਾ ਵਰਤਣੀ ਹੈ। ਅਫਵਾਹ ਕੋਈ ਕਹਿੰਦਾ ਹੈਗਾ ਤਾਂ ਉਹਦੇ 'ਤੇ ਨਹੀਂ ਯਕੀਨ ਕਰਨਾ ਚਾਹੀਦਾ ਜਦ ਤੱਕ ਕਿ ਉਹਨੂੰ ਅਸੀਂ ਨਹੀਂ ਉਹਨੂੰ ਜਿਹੜਾ ਜਸਟੀਫਾਈ ਕਰਦੇ ਕਿ ਇੱਦਾਂ ਦਾ ਕੁਛ ਹੈਗਾ।